ਬਣੀ ਸੀ, ਚੌਂਕ ਤਾਂ ਹੈ ਹੀ ਨਹੀਂ ਸੀਗਾ।
ਐਕਸੀਡੈਂਟ ਹੋ ਗਏ।
ਅੱਛਾ।
ਤੇ ਕੁਦਰਤੀ ਬਚੇ ਆ ਬੱਚੇ।
ਦੂਜੀ ਗੱਲ ਵੀ ਇਹ ਦੱਸ ਦੇਣ ਵੀ ਇੱਥੇ ਚੌਂਕ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ।
ਗੱਡੀ ਨਾਲ ਵੀ ਇੱਥੋਂ ਆਪਾਂ ਬਣਾ ਦਿੰਦੇ ਹਾਂ। ਕੋਈ ਹੱਕ ਤਾਂ ਬਣਾਉਣ ਦਾ?
ਨਹੀਂ, ਕੋਈ ਹੱਕ ਨਹੀਂ।
ਢਾਉਣ ਜਾਂ ਢਾਉਣ, ਸਾਰੇ ਢਾਉਣ ਜਾਂ।
ਹੈਲੋ, ਹੈਲੋ।
ਸਹੀ ਗੱਲ ਹੈ।
ਠੀਕ ਹੈ, ਠੀਕ ਹੈ ਜੀ। ਤੁਸੀਂ ਆਏ ਨਹੀਂ ਮੰਡੀ 'ਚ? ਇੱਥੇ ਇਕੱਠ ਜਗ੍ਹਾ ਦਾ ਜਿਹੜਾ ਕੀਤਾ ਵਾ ਕਿੱਦੇ, ਕਿੰਨੇ ਵਜੇ? ਅੱਛਾ, ਤੇ ਇੱਥੇ ਨਹੀਂ ਸੱਦਿਆ ਤੁਹਾਨੂੰ ਚੌਂਕ ਵਾਲੇ ਮਾਮਲੇ 'ਚ ਇੱਥੇ? ਨਾਲੇ ਕਹਿੰਦੇ ਆਵਾਜ਼ਾਂ ਵੂਜਾਂ ਲਵਾਈਆਂ ਸੀ ਵੀ ਦੋਨੇ ਧਿਰਾਂ ਨੇ ਇਕੱਠੇ ਹੋਣਾ ਸੀ ਇੱਥੇ। ਅੱਛਾ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਓਕੇ।
ਠੀਕ ਹੈ ਨਾ?
ਉਹ ਕਹਿੰਦਾ ਵੀ ਸਾਨੂੰ ਥਾਣੇ ਸੱਦਿਆ ਗਿਆ ਅੱਜ। ਇੱਥੇ ਦਾ ਮੈਨੂੰ ਨੀਗਾ ਪਤਾਗਾ। ਨਹੀਂ, ਨਹੀਂ, ਉਹ ਥਾਣੇ ਨੀਗਾ। ਉਹ ਕਹਿੰਦਾ ਬਾਅਦ ਦੁਪਹਿਰ 2-2:30 ਵਜੇ ਥਾਣੇ ਸੱਦਿਆ। ਕੋਈ ਹੈਗਾ ਪਤਾ ਤੁਹਾਡੇ ਧਿਆਨ 'ਚ?
ਇਹ ਬਾਕੀ ਸਰਪੰਚ ਸਾਹਿਬ ਨੂੰ ਪਤਾ ਹੋਊਗਾ ਜੀ।
ਅੱਜ ਕੋਈ ਥਾਣੇ ਸੱਦਿਆ ਜੀ? ਥਾਣੇ ਸੱਦਿਆ ਅੱਜ ਇਸ ਮਾਮਲੇ 'ਚ?
ਨਹੀਂ, ਅੱਜ ਤਾਂ ਨਹੀਂ ਸੱਦਿਆ।
ਉਹ ਮਨਪ੍ਰੀਤ ਨੂੰ ਮੈਂ ਫੋਨ ਲਾਇਆ ਸੀ, ਉਹ ਕਹਿੰਦਾ ਵੀ ਥਾਣੇ ਸੱਦਿਆ ਮੈਂ ਅੱਜ।
ਕਰੀ ਸੀ ਗੱਲ ਉਹਦੇ ਨਾਲ, ਕਹਿੰਦਾ ਨਹੀਂ ਸੱਦਿਆ ਹਜੇ ਤਾਂ, ਕਹਿੰਦਾ ਆਪਾਂ ਤੋਂ ਕਲੀਅਰ ਲੈਣਾ ਵੀ ਆਪਾਂ ਨੂੰ ਪਤਾ ਲੱਗ ਜੇ।
ਅੱਛਾ, ਚਲੋ। ਜਿਹੜਾ ਅੱਜ ਦੇ ਮਾਮਲੇ ਦੇ ਵਿੱਚ ਸੇਖਾ ਕਲਾਂ ਦੇ ਵਿੱਚ ਜਿਹੜਾ ਇਹ ਚੌਂਕ ਦੇ ਮਾਮਲੇ 'ਚ ਇਕੱਠ ਹੋਇਆ ਹੈ, ਸੋ ਇੱਕ ਧਿਰ ਹੈ ਜਿਹੜੀ ਇੱਥੇ ਇਕੱਠੀ ਹੋਈ ਹੈ, ਜਿਹੜੇ ਬੰਦੇ ਚਾਹੁੰਦੇ ਆ ਕਿ ਨਹੀਂ ਇਹ ਚੌਂਕ ਰੱਖਣਾ ਚਾਹੀਦਾ ਸੀਗਾ। ਸੋ ਦੂਜੀ ਧਿਰ ਹੈ ਜਿਹੜੀ, ਜਿਨ੍ਹਾਂ ਵੱਲੋਂ ਇਹ ਚੌਂਕ ਬਣਾਇਆ ਗਿਆ ਸੀਗਾ, ਉਹ ਧਿਰ ਇੱਥੇ ਨਹੀਂ ਪਹੁੰਚੀ। ਉਹ ਕਹਿੰਦੇ ਵੀ ਸਾਨੂੰ ਸੱਦਾ ਪੱਤਰ ਵੀ ਨਹੀਂ ਪਹੁੰਚਿਆ ਇਹਦਾ ਕੋਈ ਇੱਥੇ ਆਉਣ ਦਾ, ਤੇ ਉਹਨਾਂ ਨੇ ਆਵਾਜ਼ ਹੈ ਜਿਹੜੀ ਦਿੱਤੀ ਗਈ ਸੀ ਗੁਰਦੁਆਰਾ ਸਾਹਿਬ ਤੋਂ, ਉਹ ਉਹਨਾਂ ਨੇ ਜਾਂ ਤਾਂ ਸੁਣੀ ਨਹੀਂ ਜਾਂ ਫਿਰ ਉਹ ਆਵਾਜ਼ ਤੇ ਆਉਣਾ ਨਹੀਂ ਚਾਹੁੰਦੇ ਸੀਗੇ। ਜਿਹੜੀ ਇੱਕ ਧਿਰ ਇੱਥੇ ਇਕੱਠੀ ਹੋਈ ਹੈ, ਜਿਹੜੀ ਧਿਰ ਵੱਲੋਂ ਇਹ ਚੌਂਕ ਢਾਇਆ ਗਿਆ ਸੀਗਾ, ਉਸ ਧਿਰ ਦਾ ਆਹ ਇਕੱਠ ਅੱਜ ਦਾ ਜਿਹੜਾ ਮੰਡੀ ਦੇ ਵਿੱਚ ਪਹੁੰਚਿਆ ਹੈ। ਗੱਲਬਾਤ ਕਰਕੇ ਆਪਾਂ ਪੁੱਛ ਲੈਂਦੇ ਹਾਂ ਕਿ ਇਸ ਚੌਂਕ ਦੀਆਂ ਕੀ ਦਿੱਕਤਾਂ ਸੀਗੀਆਂ ਤੇ ਕਿਉਂ ਮਤਲਬ ਇਹ ਢਾਇਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਧਿਰ ਢਾਉਣ ਵਾਲੀ ਹੈ, ਉਹਨਾਂ ਚੋਂ ਇੱਕ ਦੋ ਬੰਦੇ ਜਿਹੜੇ ਮੇਰੇ ਸਾਹਮਣੇ ਧਿਆਨ 'ਚ ਨੇ, ਜਿਹੜੇ ਇਸ ਢਾਉਣ ਦੀ ਅਗਵਾਈ ਕਰਦੇ ਨੇ, ਸਭ ਤੋਂ ਮੂਹਰੇ ਆਏ ਜਿਹੜੇ ਚਿਹਰੇ ਪਹਿਲਾਂ ਆਏ ਹੈ, ਰਾਜ ਦੁਲਾਰ ਜੀ, ਕੀ ਕਹਿਣਾ ਚਾਹੋਗੇ, ਇਸ ਚੌਂਕ ਨੂੰ ਹਟਾਉਣ ਦੀ ਕੀ ਲੋੜ ਪਈ ਤੇ ਕਿਉਂ ਆਪਾਂ ਨੂੰ ਇਸ ਦਾ ਜਿਹੜਾ ਇਹ ਪਿੰਡ 'ਚ ਆਪਾਂ ਕਹਿ ਲਈਏ ਵਿਵਾਦ ਖੜਾ ਹੋਇਆ?
ਇਹ ਜੀ ਜਿਹੜਾ ਚੌਂਕ ਸੀਗਾ, ਚੌਂਕ ਹੁੰਦੇ ਚੌਰਾਹੇ 'ਚ ਬਣੇ ਹੋਏ, ਜਿੱਥੇ ਲੰਮਾ ਚੌੜਾ ਰਸਤਾ ਹੋਵੇ, ਕੋਈ 100 ਫੁੱਟ ਚੌੜੀ ਸੜਕ ਹੋਵੇ, ਕੋਈ ਬੰਦਾ ਚੜ੍ਹਦੇ ਲਈ, ਛਿਪਦੇ ਲਈ, ਉੱਤਰ ਦੱਖਣ ਚਾਰੇ ਪਾਸੇ ਜਾ ਸਕੇ।
ਹਾਂ।
ਇਹਦਾ ਇੱਕ ਰਾਹ ਹੈ ਜਿਹੜਾ ਵਿੱਚ ਬੰਨ ਨੂੰ ਉੱਥੇ ਬਣਿਆ ਹੋਇਆ, ਬਹੁਤ ਵੱਡਾ ਡਿੱਕਾ ਸੀ।
ਹਾਂ।
ਜਦੋਂ ਮੰਡੀ ਵਿੱਚ ਦੀ ਲੰਘੀਦਾ ਸੀ, ਇੱਥੋਂ ਨਾ ਕੋਈ ਟਰੈਕਟਰ ਮੁੜਦਾ, ਨਾ ਕੋਈ ਟਰਾਲੀ ਮੁੜਦੀ ਸੀ, ਨਾ ਕੋਈ ਕੁਝ ਨਹੀਂ ਮੁੜਦਾ ਸੀਗਾ।
ਠੀਕ ਹੈ।
ਅਗਲਾ ਪਾਸਾ ਤਾਂ ਬਹੁਤ ਚੌੜਾ ਸੀ, ਪਿੱਛੋਂ ਨੂੰ ਤਕੋਣ ਬਣੀ ਸੀ, ਚੌਂਕ ਤਾਂ ਹੈ ਹੀ ਨਹੀਂ ਸੀਗਾ।
ਹਾਂ।
ਇਹ ਲੰਘਣ ਲੱਗੇ ਲੋਕਾਂ ਨੇ ਮੇਰੇ ਕੋਲ ਆ ਕੇ, ਜਿਹੜੇ ਮੰਡੀ 'ਚ ਕਣਕ ਕੁਣਕ ਸੱਟਦੇ ਨੇ, ਕਿਹਾ ਵੀ ਡਾਕਟਰ ਸਾਹਿਬ ਇਹ ਚੁਕਾਓ। ਅਸੀਂ ਪੂਰੀ ਲਿਖਤ ਪੜਤ ਕਰਕੇ ਚੁਕਾਇਆ ਇਹ।
ਠੀਕ ਹੈ।
ਇਹਨਾਂ ਕੋਲੇ ਕੋਈ ਪ੍ਰੂਫ ਨਹੀਂ, ਇਹ ਥਾਣੇ ਆਪਦਾ ਪ੍ਰੂਫ ਵੀ ਨਹੀਂ ਵਿਖਾ ਸਕਿਆ ਮੇਰੇ ਕੋਲ ਮਨਜ਼ੂਰੀ ਹੈ ਕਿ ਨਹੀਂ ਹੈਗੀ। ਮੇਰੇ ਕੋਲ ਜਿਹੜੇ ਸੱਤ ਕਾਗਜ਼, ਇਕੱਲੀਆਂ ਚਿੱਠੀਆਂ ਲਿਖੀਆਂ ਹੋਈਆਂ ਉਹ।
ਠੀਕ ਹੈ।
ਅਸੀਂ ਡਿਪਾਰਟਮੈਂਟ ਨੂੰ ਲਿਖਿਆ ਸੀ ਵੀ ਤੁਸੀਂ ਚੱਕ ਦਿਓ, ਉਹਨਾਂ ਨੇ ਚੱਕਿਆ ਨਹੀਂ ਸੀ, ਮੁੜ ਕੇ ਆਪ ਢਾਹ ਦਿੱਤਾ। ਇਹ ਅਖਬਾਰ ਦੇ ਉੱਤੇ ਖਬਰ ਵੀ ਲੱਗੀ, ਤੁਹਾਡੇ ਅਖਬਾਰ ਤੇ ਲੱਗੀ ਅਸੀਂ ਆਪ ਦੀ ਆਪ ਢਾਹ ਦਿੱਤਾ ਕਿ ਡਿਪਾਰਟਮੈਂਟ ਨੇ ਕਿਸੇ ਨੇ ਕੋਈ ਪੱਤਾ ਨਹੀਂ ਵਾਚਿਆ।
ਜੀ। ਠੀਕ ਹੈ।
ਹਾਂਜੀ, ਹਾਂਜੀ। ਤੇ ਬਾਕੀ ਲੋਕ ਆ ਜਿਹੜੇ ਮਾੜੇ ਜਿਹੇ ਵੇਖੋ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ, ਵਿਚਾਰੇ ਨਿੱਕੇ ਜਿਹੇ ਆਵਾਜ਼ ਤੇ ਆ ਇੰਨੇ ਲੋਕ ਇਕੱਠੇ ਹੋਏ ਆ।
ਠੀਕ ਹੈ ਜੀ।
ਤੁਸੀਂ ਬਾਕੀ ਇਹਨਾਂ ਦੇ ਵਿਊ ਲਓ, ਕੀ ਕਹਿਣਾ ਚਾਹੁੰਦੇ ਆ।
ਜਿਹੜੇ ਬੰਦੇ ਇਹ ਚਾਹੁੰਦੇ ਆ,
ਦਿਖਦਾ ਹੀ ਨਹੀਂ ਸੀ ਕੁਛ। ਇਧਰੋਂ ਸੜਕ ਤੇ ਚੜ੍ਹਦੇ ਜਦੋਂ ਸਾਨੂੰ ਇਧਰੋਂ ਨਹੀਂ ਦਿਖਦਾ, ਉਧਰੋਂ ਨਹੀਂ ਦਿਖਦਾ।
ਜਿਹੜੇ ਬੰਦੇ ਇਹ ਚਾਹੁੰਦੇ ਆ ਕਿ ਇਹ ਚੌਂਕ ਨਹੀਂ ਰਹਿਣਾ ਚਾਹੀਦਾ, ਆਪੋ ਆਪਣੇ ਵਿਚਾਰ ਰੱਖ ਸਕਦੇ ਵੀ ਉਹਨਾਂ ਨੂੰ ਕੀ ਦਿੱਕਤ ਸੀਗੀ?
ਇਹ ਜੀ ਗੱਡੀਆਂ ਦੇ ਐਕਸੀਡੈਂਟ ਹੋਏ, ਬੱਚੇ ਹੁੰਦੇ ਗੱਡੀ 'ਚ। ਜੋ ਵੇਲਾ ਕੁਵੇਲਾ ਹੁੰਦਾ, ਇਧਰੋਂ ਗੱਡੀ ਆਉਂਦੀ, ਵਿੱਚ ਵੱਜੀ ਗੱਡੀਆਂ, ਦੋ ਤਿੰਨਾਂ ਦੇ ਐਕਸੀਡੈਂਟ ਹੋ ਗਏ।
ਅੱਛਾ।
ਤੇ ਕੁਦਰਤੀ ਬਚੇ ਆ ਬੱਚੇ।
ਠੀਕ ਹੈ।
ਹਾਂ, ਨਾ ਹੀ ਇੱਥੋਂ ਮਸ਼ੀਨਾਂ ਮੁੜਦੀਆਂ।
ਠੀਕ ਹੈ।
ਤਾਂ ਕਰਕੇ ਇਹ ਡਾਕਟਰ ਸਾਹਿਬ ਨੇ ਉਪਰਾਲਾ ਕਰਿਆ, ਸਰਪੰਚ ਸਾਹਿਬ ਕੋਲੇ ਸੀ।
ਠੀਕ ਹੈ ਜੀ।
ਹਾਂ।
ਜਿਹੜੇ ਡਾਕਟਰ ਸਾਹਿਬ, ਜਦੋਂ ਉਸ ਦਿਨ ਇਕੱਠ ਹੋਇਆ ਥਾਣੇ, ਤੁਹਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀਗਾ, ਕੋਈ ਇਸ ਚੌਂਕ ਦੀ ਮਨਜ਼ੂਰੀ ਦੇ ਡਾਕੂਮੈਂਟ ਥਾਣੇ ਪੇਸ਼ ਹੋਏ?
ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਸੀਗਾ ਜੀ।
ਅੱਛਾ।
ਹਾਂਜੀ, ਸਿਰਫ ਇੱਕ ਚਿੱਠੀਆਂ ਲਿਖੀਆਂ ਹੋਈਆਂ ਸੀ, ਅਸੀਂ ਚੌਂਕ ਬਣਾਉਣਾ ਚਾਹੁੰਦੇ ਹਾਂ।
ਹਾਂ।
ਚਿੱਠੀਆਂ ਤਾਂ ਸਾਡੀਆਂ ਵੀ ਲਿਖੀਆਂ ਹੋਈਆਂ।
ਹਾਂ।
ਚਿੱਠੀਆਂ ਲਿਖੀਆਂ, ਉਹਨਾਂ ਕੋਲੇ ਕੋਈ ਮਨਜ਼ੂਰੀ ਨਹੀਂ ਸੀ ਡਿਪਾਰਟਮੈਂਟ ਦੀ, ਮੰਡੀ ਬੋਰਡ ਜਿਹੜਾ ਚੌਂਕ ਬਣ ਜੇ। ਕੋਈ ਮਨਜ਼ੂਰੀ ਨਹੀਂ। ਇੱਕ ਵੀ ਐਸਐਚਓ ਸਾਹਿਬ ਨੂੰ ਵਿਖਾਈ, ਕੋਲ ਸਰਪੰਚ ਸਾਹਿਬ ਸੀਗੇ।
ਠੀਕ ਹੈ।
ਸਰਪੰਚ ਸਾਹਿਬ ਦੇ ਕੋਲ ਮੌਜੂਦਗੀ ਦੇ ਵਿੱਚ ਵਿਖਾਏ ਉਹਨਾਂ ਨੇ ਕਾਗਜ਼, ਐਸਐਚਓ ਸਾਹਿਬ ਨੇ ਜਵਾਬ ਦਿੱਤਾ ਵੀ ਤੁਹਾਡੇ ਕੋਲ ਕੋਈ ਮਨਜ਼ੂਰੀ ਨਹੀਂ ਹੈਗੀ।
ਠੀਕ ਹੈ।
ਹਾਂਜੀ। ਉਹ ਕਹਿੰਦਾ ਮੇਰੇ ਦਿਲ ਨੂੰ ਠੇਸ ਬਹੁਤ ਪਹੁੰਚੀ ਆ। ਇਹ ਮਨਪ੍ਰੀਤ ਸਿੰਘ ਕਹਿ ਰਹੇ ਵੀ ਮੇਰੇ ਦਿਲ ਨੂੰ ਠੇਸ ਬਹੁਤ ਪਹੁੰਚੀ ਆ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਇਹ ਚੌਂਕ ਵਾਲੇ ਮਾਮਲੇ 'ਚ?
ਪਹਿਲਾਂ ਤਾਂ ਮਠਾੜ ਸਾਹਿਬ, ਗੱਲ ਇਹ ਆ ਵੀ ਜਿਹੜੇ ਆਪਾਂ ਲੋਕ ਸੱਦੇ ਅੱਜ ਇੱਥੇ ਇੱਕ ਹੋਕੇ ਤੇ ਆਪਾਂ ਕਿਸੇ ਨੂੰ ਪਰਸਨਲ ਫੋਨ ਨਹੀਂ ਕਰਿਆ।
ਜੀ। ਠੀਕ ਹੈ।
ਵੀ ਕੋਈ ਬੰਦਾ ਕਹਦੇ ਇਹਨੂੰ ਪਰਸਨਲ ਫੋਨ ਗਿਆ ਕਿਸੇ ਨੂੰ।
ਠੀਕ ਹੈ ਜੀ।
ਦੂਜੀ ਗੱਲ ਵੀ ਇਹ ਦੱਸ ਦੇਣ ਵੀ ਇੱਥੇ ਚੌਂਕ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀਗਾ। ਜੇ ਲੋਕ ਚਾਹੁੰਦੇ ਆ, ਹਾਂ, ਤਾਂ ਅਸੀਂ ਉਦੋਂ ਜੋ 5 ਲੱਖ ਲੱਗਾ ਸੀ, 10 ਲੱਖ ਲਾਵਾਂਗੇ।
ਠੀਕ ਹੈ।
ਦੂਜੀ ਗੱਲ ਰਹੀ ਜਿਹੜੀ ਉੱਥੇ ਡਾਕੂਮੈਂਟ ਦੀ ਗੱਲ ਹੋਈ, ਉੱਥੇ ਉਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਉਹਨਾਂ ਨੇ ਸਾਨੂੰ ਦਿੱਤਾ ਉੱਥੇ।
ਠੀਕ ਹੈ।
ਵੀ ਉਹ ਕਹਿੰਦੇ ਇਹਨਾਂ ਨੇ ਧੱਕੇ ਨਾਲ ਢਾਹ ਤਾ।
ਠੀਕ ਹੈ।
ਇਹ ਗੱਲ ਕਲੀਅਰ ਆ ਵੀ ਉਹਨਾਂ ਕੋਲੇ ਕਲੀਅਰੈਂਸ ਹੈ ਨਹੀਂਗਾ, ਕੁਛ ਵੀ ਹੈ ਨਹੀਂਗਾ। ਤੇ ਜੇ ਲੋਕ ਚਾਹੁੰਦੇ ਅਸੀਂ ਇੱਥੇ ਚੌਂਕ ਬਣਾ ਦਾਂਗੇ, ਜੇ ਨਹੀਂ ਲੋਕ ਚਾਹੁੰਦੇ ਸੀ ਜਿਵੇਂ ਹੈਗਾ ਤਾਂ ਉਹ ਤਾਂ ਹੈਗਾ ਹੀ।
ਪਰ ਜਿਹੜੇ ਉਹ ਬਲਬਲੀ ਜਿਹੜੇ
ਉਹ ਕਹਿੰਦਾ ਵੀ ਇਹ ਬਾਬੇ ਸੇਖੇ ਦੀ ਯਾਦ ਵਿੱਚ ਆ, ਇਹ ਬਾਬੇ ਸੇਖੇ ਦਾ ਬੁੱਤ ਆ। ਵੀ ਹੁਣ ਇੱਥੇ ਬਾਬੇ ਸੇਖੇ ਦਾ ਚੌਂਕ ਕਿਵੇਂ ਆ ਗਿਆ ਇੱਥੇ? ਹੁਣ ਆਇਆ ਇਹ ਤਾਂ 5 ਸਾਲ ਦਾ, ਪਹਿਲਾਂ ਕਿਉਂ ਨਹੀਂ ਬਣਾਇਆ? ਕਿੰਨੇ ਬਜ਼ੁਰਗ ਖੜੇ ਇੱਥੇ, ਸਭ ਤੋਂ ਵੱਡੇ ਮੈਂ ਸਾਡੇ ਪਿਓ ਸਮਾਨ ਖੜੇ ਬੰਦੇ ਇੱਥੇ ਵੀ ਉਹਨਾਂ ਨੇ ਕਿਉਂ ਨਹੀਂ ਬਣਾਇਆ ਇਹ?
ਹੂੰ ਹੂੰ ਪਰ ਉਹ ਕਹਿੰਦੇ ਸਾਡੇ ਕੋਲੇ ਅਸੀਂ ਡਿਪਾਰਟਮੈਂਟ ਤੋਂ ਜਿਹੜੀ ਮਨਜ਼ੂਰੀ ਲੈ ਕੇ ਇਹ ਬਣਾਇਆ।
ਉਹੀ ਡਾਕਟਰ ਸਾਹਿਬ ਕਹਿ ਕੇ ਹਟੇ ਨਾ ਤੁਹਾਨੂੰ ਵੀ ਮਨਜ਼ੂਰੀ ਹੈ ਹੀ ਨਹੀਂ ਸੀਗੀ। ਚਾਰ ਐਪਲੀਕੇਸ਼ਨ ਆਖਣੀ ਪੰਜ ਸੀਗੀਆਂ, ਪੰਜੇ ਐਪਲੀਕੇਸ਼ਨਾਂ ਜਨਕ ਰਾਜ ਨੇ ਪੜ੍ਹ ਕੇ SHO ਸਾਹਿਬ ਨੇ ਉਹਨੇ ਮੂਹਰੇ ਰੱਖਿਆ ਵੀ ਉਹ ਕਹਿੰਦੇ ਵੀ ਆਪਦੀ ਪਰਮਿਸ਼ਨ ਦਿਖਾ ਜਿਹੜੀ ਤੂੰ ਲਈ ਹੈ। ਕੋਈ ਪਰਮਿਸ਼ਨ ਨਹੀਂ ਉਹਨਾਂ ਕੋਲੇ।
ਠੀਕ ਹੈ।
ਇਹ ਕਲੀਅਰ ਹੈ ਜੀ।
ਠੀਕ ਹੈ।
ਠੀਕ ਹੈ, ਬਾਕੀ ਜੇ ਉਹਦੇ ਕੋਲੇ ਹੈਗੀ ਆਪਾਂ ਤੁਹਾਨੂੰ ਆਣੇ ਵੀ ਹੁਣ ਵੀ ਜੇ ਸੰਗਤ ਕਹਿੰਦੇ ਅਸੀਂ ਹੁਣ ਵੀ ਬਣਾ ਦਾਂਗੇ।
ਠੀਕ ਹੈ ਜੀ।
ਹਾਂ, ਇੱਧਰ ਸੰਗਤ ਕਹਦੇ ਵੀ ਇਹ ਬਾਂ ਬੁੱਤ ਚਾਹੀਦਾ ਇੱਥੇ ਆਪਾਂ ਨੂੰ ਚੌਂਕ ਚਾਹੀਦਾ ਤੇ ਬਣਾ ਦਾਂਗੇ, ਤੇ ਜੇ ਨਹੀਂ ਚਾਹੀਦਾ ਤਾਂ ਬਸ ਨਹੀਂ, ਹੁਣ ਤਾਂ ਹੈ ਹੀ ਨਹੀਂ। ਬਣਨਾ ਚਾਹੀਦਾ। ਹਾਂ, ਬਸ ਇਹ ਦੱਸ ਦਿਓ, ਇੱਥੇ ਵੀਡੀਓ ਲੈ ਲਓ।
ਸੋ ਮੇਰੇ ਖਿਆਲ ਮੁਤਾਬਕ ਜੇ ਜਿਹੜੀ ਜਿੰਨੀ ਸੰਗਤ ਇਧਰਲੀ ਸਾਈਡ ਨੂੰ ਜਿਹੜੀ ਸਾਰੀ ਸੰਗਤ ਹੈ ਉਹ ਜਿਹੜੀ ਚੌਂਕ ਨਾ ਬਣਾਉਣ ਦੇ ਹੱਕ ਵਿੱਚ ਇੱਥੇ ਜਿਹੜੀ ਪਹੁੰਚੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਜਿਹੜੀ ਸਾਰੀ ਸੰਗਤ ਹੈ ਉਹ
ਇੱਥੇ ਘੋੜੇ ਨਹੀਂ ਮੁੜਦੇ ਜੀ, ਘੋੜੇ ਨਹੀਂ ਮੁੜਦੇ। ਉਹਨੂੰ ਤਾਂ ਘੋੜਾ ਮੋੜ ਕੇ ਸਾਡੇ ਤੇ ਬਣਾ ਦੇਗੇ।
ਕੀ?
ਉਹਨੂੰ ਕਹ ਟਰਾਲੇ ਨਹੀਂ ਮੁੜਦੇ।
ਹਾਂ।
18 ਟਾਰੇ ਟਰਾਲਾ ਮੋੜ ਕੇ ਵਿਖਾ ਦੇ ਤੇ ਇੱਥੇ ਬਣ ਜੂਗਾ।
ਬਾਕੀ ਇਹ ਬਾਈ ਦੀ ਲੱਤ ਟੁੱਟੀ ਆ, ਇਹਦੇ ਵਿੱਚ ਵੱਜ ਗਈ ਇਹਦੀ, ਇਸੇ ਬਾਈ ਦੀ ਆ ਵਿਚਾਰੇ ਦਾ ਹਾਲ ਵੇਖੋ ਕੀ ਹੋਇਆ। ਇਹਦੀ ਲੱਤ ਟੁੱਟੀ ਸੀ, ਇਹਦੇ ਵਿੱਚ ਵੱਜ ਗਈ।
ਇਸੇ ਚੌਂਕ 'ਚ?
ਹਾਂ, ਇਸੇ ਚੌਂਕ ਦੀ ਲੱਤ ਵੱਜੀ ਹੈ ਬਾਈ।
ਮੇਰੇ ਗੱਡੀ ਤੇ 50,000 ਰੁਪਏ 10 ਲੱਖ ਮੇਰੀ ਲੱਤ ਤੇ ਲੱਗ ਗਿਆ ਇੱਕ।
ਆਹ ਵੇਖੋ ਜੀ, ਆਹ।
ਕਿੰਨੇ ਲੱਗੇ ਆ ਲੱਖ ਤੇ?
10 ਲੱਖ।
ਹਜੇ ਠੀਕ ਨਹੀਂ ਹੋਈ ਹਜੇ।
ਹਜੇ ਤੱਕ ਮੈਂ
ਕਦੋਂ ਲੱਗੀ ਸੀ ਇਹ ਗੱਡੀ ਤੁਹਾਡੀ? ਕਦੋਂ ਵੱਜੀ ਸੀ?
ਇਹ 2021 ਦੀ ਗੱਲ ਹੈ ਜੀ।
2021 ਚ ਵੱਜੀ?
ਹਾਂਜੀ, ਜਦੋਂ ਬਣਿਆ ਬਣਾਈ।
ਅੱਛਾ।
ਮੈਂ ਸਮਾਧ ਵਾਲੀ ਸਾਈਡ ਤੋਂ ਆਉਂਦਾ ਸੀ, ਗੱਡੀ ਮੇਰੇ ਸਿੱਧੀ ਵਿੱਚ ਆ ਕੇ ਵੱਜੀ।
ਅੱਛਾ।
50,000 ਰੁਪਏ ਮੈਂ ਗੱਡੀ ਤੇ ਲੱਗ ਗਿਆ ਤੇ ਗੱਡੀ ਉਹ ਆਖਰ ਮੈਨੂੰ ਵੇਚਣੀ ਪਈ।
ਠੀਕ ਹੈ।
ਗੱਡੀ ਜਮਾਂ ਟੁੱਟ ਗਈ ਸੀ।
ਕੋਈ ਸੋਫੀਆ ਕੋਈ ਨਸ਼ਾ ਨਹੀਂ ਕਰਦਾ ਵਿਚਾਰਾ।
ਇੰਨਾ ਵੀ ਜ਼ਿੰਦਗੀ ਭੱਜ ਗਈ।
ਸੋ ਇੱਕ ਵਾਰ ਮੈਂ ਚਾਹੁੰਦਾ ਵੀ ਜਿਹੜੀ ਇੱਕ ਸਾਈਡ ਤੇ ਹੋ ਜਾਈਏ ਆਪਾਂ ਸਾਰੇ ਬੰਦੇ, ਜਾਂ ਜੋ ਇੱਕ ਜਿਹੜੀ ਤਸਵੀਰ ਹੈ ਉਹ ਤੁਹਾਡੀ ਸਹਿਮਤੀ ਦੀ ਜਾਂ ਨਾ ਸਹਿਮਤੀ ਦੀ, ਉਹ ਮੈਂ ਇਧਰਲੀ ਸਾਈਡ ਤੋਂ ਤਸਵੀਰ ਕਰ ਲਵਾਂ, ਇਧਰਲੀ ਸਾਈਡ ਨੂੰ ਹੋ ਕੇ।
ਇੱਕ ਆਹ ਵੇਖੋ ਜੀ, ਇੱਕ ਆਹ ਵੇਖੋ, ਇਹਦੀ ਵੀ ਇੰਟਰਵਿਊ ਲਓ।
ਇਹਦਾ ਨਿਸ਼ਾਨੇ ਗੋਲੀਆਂ ਹੀ ਪਈਆਂ ਦੇ ਕੋਲ ਜਿਹੜਾ ਵੱਜ ਕੇ ਨਿਸ਼ਾਨ ਹੋਇਆ ਇਹਦਾ।
ਮੇਰਾ ਵੀ ਐਕਸੀਡੈਂਟ ਹੋਇਆ ਸੀਗਾ।
ਅੱਛਾ।
ਮੁੱਖ ਮੰਤਰੀ ਦੀਆਂ ਵੋਟਾਂ ਤੋਂ ਇੱਕ ਦਿਨ ਪਹਿਲਾਂ ਮੈਨੂੰ ਫੜ ਕੇ ਵੋਟ ਪਾਉਣ ਲੈ ਕੇ ਗਏ।
ਅੱਛਾ।
ਤੇ ਸਕੂਟਰੀ ਵੱਜੀ ਸੀ ਮੈਨੂੰ, ਪਿਰਤੇ ਨੇ ਤੇ ਪੰਮੀ ਬਾਈ ਨੇ ਚੱਕ ਕੇ ਡਾਕਟਰ ਤੇ ਲੈ ਕੇ ਦੇਵੀ ਲਾਲ ਦੇ, ਮੁੜ ਕੇ ਡਾਕਟਰ ਕੋਲੇ ਲੈ ਕੇ ਗਏ ਸੀ ਬਾਅਦ ਚ।
ਨੇ ਕਿਉਂ ਵੱਜਾ, ਕਾਹਤੋਂ, ਕਿਉਂ ਵੱਜੀ ਉਹ?
ਮੈਂ ਸਕੂਟਰੀ ਤੇ ਆ ਰਿਹਾ ਸੀ, ਮੈਨੂੰ ਦਿਖਿਆ ਨਹੀਂਗਾ ਤੇ ਥੋੜਾ ਜਿਹਾ ਕਵੇਲਾ ਸੀਗਾ।
ਅੱਛਾ।
ਵਿੱਚ ਵੱਜ ਗਿਆ ਮੈਂ।
ਅੱਛਾ।
ਵਿਚਾਲੇ ਬਣਿਆ ਕਰਕੇ।
ਤੇ ਐਕਸੀਡੈਂਟ ਹੋ ਗਿਆ, ਮੈਂ ਤਾਂ 3 ਮਹੀਨੇ ਮੰਜੇ ਤੇ ਪਿਆ ਰਿਹਾ। ਮੇਰਾ ਪਰਿਵਾਰ ਦਾ ਖਰਚਾ ਚਲਾਉਣਾ ਮੁਸ਼ਕਲ ਹੋ ਗਿਆ ਸੀਗਾ।
ਅੱਛਾ, ਅੱਛਾ, ਅੱਛਾ।
ਸਾਰੇ ਨਗਰ ਦਾ ਸਹਿਯੋਗ ਹੈ ਢਾਉਣ ਚ ਆਏ, ਨਾ ਕੰਬਾਈਨ ਮੁੜਦੀ, ਨਾ ਟਰੈਕਟਰ ਮੁੜਦਾ, ਕੁਛ ਨਹੀਂ ਮੁੜਦਾਗਾ।
ਠੀਕ ਹੈ।
ਆ ਸਾਰਾ ਨਗਰ ਖੜਾ, ਸਾਰੇ ਢਾਉਣ ਵਾਲੇ ਆ। ਨਾ ਕੰਬਾਈਨ ਮੁੜਦੀ ਆ, ਨਾ ਕੋਈ ਟਰਾਲਾ ਮੁੜਦਾ ਵੱਡਾ।
ਠੀਕ ਹੈ।
ਇਹ ਨਗਰ ਦੇ ਸਹਿਯੋਗ ਨਾਲ ਢਾਹ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਹੜਾ ਨਗਰ ਹੈ, ਉਹ ਜ਼ਿਆਦਾਤਰ ਚੌਂਕ ਢਾਉਣ ਦੇ ਮਾਮਲੇ ਦੇ ਹੱਕ ਵਿੱਚ ਹੀ ਨਿੱਤਰਿਆ ਹੈ। ਕੁਝ ਬੰਦੇ ਬਿਠਾ ਲਓ, ਮੈਂ ਤਾਂ ਸਾਰੀ ਤਸਵੀਰ ਕਰ ਲਵਾਂ ਇੱਕ ਵਾਰ। ਕੁਝ ਬੰਦੇ ਮੂਹਰੇ ਬਿਠਾ ਲਓ, ਮੈਂ ਤਸਵੀਰ ਕਰ ਲਵਾਂ।
ਬਹਿ ਜਾਓ ਮਾੜੇ ਮੂਹਰੇ।
ਜਿਹੜੇ ਇਧਰਲੀ ਸਾਈਡ ਬੰਦੇ ਆ, ਇਹ ਕੋਈ ਬਣਾਉਣ ਵਾਲੇ ਹੱਕ 'ਚ ਤਾਂ ਨਹੀਂ? ਕੋਈ ਬਣਾਉਣ ਵਾਲੇ ਹੱਕ 'ਚ ਤਾਂ ਨਹੀਂ ਵੀ ਇਹ ਬਣਿਆ ਰਹਿਣ? ਜਿਹੜੇ ਇਧਰਲੀ ਸਾਈਡ, ਜਿਹੜੇ ਉਧਰ ਨਹੀਂ ਸਹਿਮਤ। ਕੁਝ ਬੰਦੇ ਬਿਠਾ ਲਓ, ਮੈਂ ਤਾਂ ਸਾਰੀ ਤਸਵੀਰ। ਸੋ ਜਿਹੜਾ ਸਮੁੱਚਾ ਇਕੱਠ ਹੈ, ਉਹ ਸਾਰਾ ਪਿੰਡ ਦਾ ਜਿਹੜਾ ਅੱਜ ਇੱਥੇ ਮੰਡੀ ਦੇ ਵਿੱਚ ਹੋਇਆ ਹੈ, ਸੋ ਸਾਰਾ ਲਗਭਗ ਸਾਰਿਆਂ ਦੇ ਵਿਚਾਰ ਇਹੀ ਨੇ ਕਿ ਇਹ ਚੌਂਕ ਨੂੰ ਇੱਥੋਂ ਹਟਾਇਆ ਜਾਣਾ ਚਾਹੀਦਾ ਸੀਗਾ। ਸੋ ਇਸੇ ਕਰਕੇ ਜਿਹੜੀ ਸਾਰੇ ਬੰਦਿਆਂ ਦੀ ਇੱਕੋ ਹੀ ਰਾਏ ਦਿਖਾਈ ਦਿੱਤੀ ਹੈ ਕਿ ਇਹ ਚੌਂਕ ਇੱਥੋਂ ਹਟਾ ਦੇਣਾ ਚਾਹੀਦਾ ਸੀਗਾ। ਮੋਟਰਸਾਈਕਲ ਇੱਕ ਵਾਰ ਥੋੜੇ ਹਟਾ ਦਿਓ ਮਾੜੇ ਜਿਹੇ, ਮੈਂ ਫੋਟੋ ਕਰ ਲਵਾਂ ਜੀ। ਆ ਬਾਈ ਜੀ, ਜਿਹੜੇ ਇੱਧਰ ਆ ਸਕਦੇ ਆ, ਜੇ ਮੂਹਰੇ ਆ ਜਾਓ ਤਾਂ।
ਇੱਧਰ ਆਇਓ, ਤੁਸੀਂ ਆ ਜਾਓ, ਇੱਧਰ ਆਇਓ।
ਸੋ ਕੀ ਸਹਿਮਤੀ ਦੇਣਾ ਚਾਹੁੰਦੇ ਹੋ ਤੁਸੀਂ? ਹੱਥ ਕੋਈ, ਜਿਹੜੇ ਇਹ ਢਾਉਣ ਦੇ ਮਾਮਲੇ 'ਚ, ਜੇ ਤਾਂ ਤੁਸੀਂ, ਜੇ ਸਾਰੇ ਢਾਉਣ ਦੇ ਹੱਕ 'ਚ ਆ ਤਾਂ ਹੱਥ ਖੜੇ ਕਰ ਲਓ।
ਸੋ ਸਾਰੇ ਇਕੱਠ ਨੇ ਜਿਹੜਾ ਹੈਗਾ ਹੱਥ ਖੜੇ ਕਰਕੇ ਇਸ ਚੌਂਕ ਨੂੰ ਜੋ ਢਾਇਆ ਹੈ ਫੈਸਲਾ, ਉਹ ਫੈਸਲੇ ਦੇ ਹੱਕ ਦੇ ਵਿੱਚ ਸਹਿਮਤੀ ਪ੍ਰਗਟਾਈ ਹੈ। ਸੋ ਜੇ ਕੋਈ ਬੰਦਾ ਇੱਥੇ ਇਹਨੂੰ ਹੱਕ ਰੱਖਣ ਦੇ ਹੱਕ 'ਚ ਹੈ, ਉਹ ਵੀ ਆਪਦਾ ਪੱਖ ਰੱਖ ਸਕਦਾ ਹੈ। ਫਿਰ ਇਹ ਨਾ ਆਖੇ ਵੀ ਜਿਹੜਾ ਢੋਣ ਦੇ ਮਾਮਲੇ 'ਚ ਹੀ ਗੱਲਬਾਤ ਕਰਕੇ ਉੱਠ ਗਿਆ। ਜੇ ਕੋਈ ਰੱਖਣ ਦੇ ਮਾਮਲੇ 'ਚ ਆਪਦੀ ਗੱਲ ਰੱਖ ਸਕਦਾ ਇੱਥੇ ਭਾਈ। ਕੋਈ ਬੰਦਾ ਰੱਖਣ ਦੇ ਮਾਮਲੇ 'ਚ ਇੱਥੇ ਨਹੀਂ ਪਹੁੰਚਿਆ। ਸੋ ਸਾਰੀ ਜਿਹੜੀ ਸੰਗਤ ਇਕੱਠੀ ਹੋਈ ਹੈ, ਉਹ ਢਾਉਣ ਦੇ ਹੱਕ 'ਚ ਹੀ ਪਹੁੰਚੀ ਹੈ। ਸੋ ਤਸਵੀਰਾਂ ਪਿੰਡ ਸੇਖਾ ਕਲਾਂ ਦੀਆਂ ਸਨ। ਸੋ ਜਿਹੜਾ ਇਸ ਮਾਮਲੇ ਨੂੰ ਆਪਾਂ ਇੱਥੇ ਹੀ ਵਿਰਾਮ ਦਿੰਨੇ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਇੱਥੇ ਇਸ।